ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Kaur Boutique ਚੈਨਲ ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੇ ਆਪਾਂ ਸੋਹਣੇ ਸੋਹਣੇ ਡਿਜ਼ਾਈਨ ਜਿਹੜੇ ਲੈ ਕੇ ਆਏ ਹਾਂ, ਲੇਟੈਸਟ ਡਿਜ਼ਾਈਨ, ਬਹੁਤ ਸੋਹਣੇ ਡਿਜ਼ਾਈਨ ਹੋਣਗੇ, ਮਸ਼ੀਨੀ ਵਰਕ ਦੇ ਵਿੱਚ ਡਿਜ਼ਾਈਨ ਹੋਣਗੇ ਵਾਲੇ। ਜਿਹੜਾ ਆਪਣਾ ਕੰਮ ਹੋਊਗਾ ਜੀ, ਸਾਰਾ ਮਸ਼ੀਨੀ ਵਰਕ ਦੇ ਵਿੱਚ ਹੀ ਹੋਊਗਾ। ਹਾਲੇ ਜਿਨ੍ਹਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਇਵੇਂ ਦੇ ਸੋਹਣੇ ਸੋਹਣੇ ਲੇਟੈਸਟ ਡਿਜ਼ਾਈਨ ਤੁਹਾਡੇ ਤੱਕ ਪਹੁੰਚਦੇ ਰਹਿਣਗੇ, ਵੀਡੀਓ ਪਹੁੰਚਦੀ ਰਹੂਗੀ। ਜਿਹੜਾ ਆਪਾਂ ਫਸਟ ਸੂਟ ਤਿਆਰ ਕੀਤਾ, ਕਿੰਨਾ ਸੋਹਣਾ ਬਣ ਕੇ ਤਿਆਰ ਹੋਇਆ। ਆਪਾਂ ਘੇਰੇ ਤੇ ਦੋਵੇਂ ਕੋਨਾਂ ਤੇ ਕੀਤਾ, ਬਾਜੂ ਤੇ ਕੀਤਾ ਤੇ ਨਾਲ ਦੁਪੱਟਾ ਕੀਤਾ ਹੋਇਆ ਤੇ ਬਹੁਤ ਸੋਹਣਾ ਕਾਟਨ ਦਾ ਸੂਟ ਆਪਾਂ ਰੈਡੀ ਕੀਤਾ ਜੀ। ਨੈਕਸਟ ਕਲਰ ਜੀ ਆਪਾਂ ਇਹ ਵੀ ਕਾਟਨ ਦੇ ਸੂਟ ਤੇ ਕੀਤਾ ਹੋਇਆ, ਬਾਜੂ ਕੀਤੇ ਹੋਏ ਆ, ਸਾਰਾ ਹੈਵੀ ਸ਼ਰਟ ਕੀਤੀ ਹੋਈ ਹੈ ਬੂਟੀ ਨਾਲ ਤੇ ਦੋਵੇਂ ਪਾਸੇ ਆਪਾਂ ਪੈੜੀਆਂ ਪਾਈਆਂ ਹੋਈਆਂ ਜੀ। ਬਹੁਤ ਸੋਹਣਾ ਬਣ ਕੇ ਵਿਦ ਦੁਪੱਟਾ ਸੂਟ ਆਪਾਂ ਰੈਡੀ ਕੀਤਾ ਹੈ। ਟਾਈ ਐਂਡ ਡਾਈ ਦਾ ਦੁਪੱਟਾ ਕੀਤਾ ਹੋਇਆ, ਮਸਲੀਨ ਟੈਬੀ ਦਾ ਆਪਾਂ ਦੁਪੱਟਾ ਤਿਆਰ ਕੀਤਾ, ਕਾਟਨ ਦਾ ਆਪਣੇ ਕੋਲੇ ਸੂਟ ਹੈ ਜੀ। ਇਹ ਤੁਹਾਨੂੰ ਸੂਟ ਜੀ ਅਵੇਲੇਬਲ ਸੂਟ ਤੁਹਾਨੂੰ ਰੈਡੀ ਮਿਲ ਜੂਗਾ ਜੀ। ਜਿਨ੍ਹਾਂ ਭੈਣਾਂ ਨੇ ਸੂਟ ਇਹ ਆਰਡਰ ਕਰਨਾ, ਤੁਸੀਂ ਜੀ ਕਰ ਸਕਦੇ ਆ। ਆਪਣਾ ਨੰਬਰ ਸਕਰੀਨ ਤੇ ਉੱਪਰ ਚੱਲ ਰਿਹਾ ਤੇ ਸਕਰੀਨ ਤੇ ਤੁਸੀਂ WhatsApp ਤੇ ਤੁਸੀਂ ਮੈਸੇਜ ਕਰ ਸਕਦੇ ਆ। ਜਿਹੜੇ ਤੁਹਾਨੂੰ ਅੱਜ ਆਪਾਂ ਇਸ ਵੀਡੀਓ ਵਿੱਚ ਸੂਟ ਦਿਖਾ ਰਹੇ ਹਾਂ ਜੀ, ਆਪਣੇ ਕੋਲੇ ਕੁਛ ਕੁ ਅਵੇਲੇਬਲ ਹੈ, ਕੁਛ ਕੁ ਆਪਣੇ ਕੋਲੇ ਸੇਲ ਹੋ ਚੁੱਕੇ। ਜਿਵੇਂ ਆਹ ਸੂਟ ਹੈ, ਇਹ ਵੀ ਆਪਣੇ ਕੋਲੇ ਅਵੇਲੇਬਲ ਹੈ ਜੀ। ਜੀ ਕਲਰ ਦਾ ਸੂਟ ਵੀ ਆਪਣੇ ਕੋਲੇ ਅਵੇਲੇਬਲ ਹੈ ਜੀ ਤੇ ਆਹ ਸੂਟ ਵੀ ਆਪਣੇ ਕੋਲੇ ਅਵੇਲੇਬਲ ਹੈ। ਜਿਹੜੇ ਸੂਟ ਤੋਂ ਰੈਡੀ ਸੂਟਾਂ ਦੇ ਆਰਡਰ ਦੇਣੇ ਆ, ਉਹ ਆਪਣੇ ਕੋਲੇ ਕਈ ਸੂਟ ਅਵੇਲੇਬਲ ਹੈ। ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਤੇ ਮੈਸੇਜ ਕਰ ਸਕਦੇ ਆ। ਜਿਹੜੇ ਸੂਟਾਂ ਦੀ ਵੀਡੀਓ ਦੇ ਵਿੱਚ ਆਪਾਂ ਨਾਲ ਪ੍ਰਾਈਜ਼ ਨਹੀਂ ਸ਼ੋਅ ਕਰ ਸਕਦੇ, ਕਿਉਂਕਿ ਆਪਣੇ ਕੋਲੇ ਡਿਜ਼ਾਈਨ ਜ਼ਿਆਦਾ, ਆਪਾਂ ਜਲਦੀ ਜਲਦੀ ਵੀਡੀਓ 'ਚ ਬਣਾਈ ਸੀ। ਆਪਾਂ ਜੋਰਜੱਟ ਤੇ ਸੂਟ ਰੈਡੀ ਕੀਤਾ, ਤੁਹਾਨੂੰ ਇਹ ਅਵੇਲੇਬਲ ਮਿਲ ਜੂਗਾ ਜੀ। ਆਹ ਸੂਟ ਜਿਹੜਾ ਆਪਣੇ ਦੀਦੀ ਪਾਇਆ ਹੋਇਆ, ਇਹ ਸੂਟ ਤੁਹਾਨੂੰ ਰੈਡੀ ਮਿਲ ਵਿਦ ਦੁਪੱਟਾ ਸੂਟ ਰੈਡੀ ਮਿਲ ਜੂਗਾ ਜੀ। ਇਹਦਾ ਸੂਟ ਦਾ ਪ੍ਰਾਈਜ਼ ਬਾਈ ਸੌ ਰੁਪਏ ਜੀ, ਬਾਈ ਸੌ ਸੂਟ ਦਾ ਰੇਟ ਹੈ ਜੀ। ਜਿਹੜਾ ਤੁਸੀਂ ਸੂਟ ਵੇਖ ਚੁੱਕੇ ਦੀਦੀ ਪਾਇਆ ਹੋਇਆ, ਉਹਦਾ ਪ੍ਰਾਈਜ਼ ਬਾਈ ਸੌ ਹੈ। ਤੁਸੀਂ ਉਹ ਸੂਟ ਦਾ ਆਰਡਰ ਦੇ ਸਕਦੇ, ਆਪਣੀ ਸਕਰੀਨ ਦੇ ਉੱਪਰ ਨੰਬਰ ਚੱਲ ਰਿਹਾ। ਜੇ ਤੁਸੀਂ ਆ ਨੈਕਸਟ ਕਲਰ ਤੁਸੀਂ ਇਹ ਵੀ ਤਿਆਰ ਕਰਨਾ, ਇਹ ਨੈਚੁਰਲ ਕਰੇਪ ਤੇ ਕੀਤਾ ਹੋਇਆ ਤੇ ਜਿਹੜਾ ਦੀ ਦੇ ਪਾਇਆ ਹੋਇਆ ਸੂਟ ਸੀ, ਉਹ ਆਪਾਂ ਜੋਰਜੱਟ ਤੇ ਕੀਤਾ ਹੋਇਆ ਸੀ। ਤੁਸੀਂ ਇਹਦਾ ਸਾਰਾ ਡਿਟੇਲ ਸਾਨੂੰ WhatsApp ਤੇ ਪੁੱਛ ਸਕਦੇ ਆ ਜੀ। ਕਿਸੇ ਵੀ ਸੂਟ ਦੀ ਡਿਟੇਲ ਸਾਨੂੰ ਤੁਸੀਂ WhatsApp ਤੇ ਮੈਸੇਜ ਕਰਕੇ ਪੁੱਛ ਸਕਦੇ ਹੋ। ਸਕਰੀਨ ਤੇ ਆਪਣੇ ਨੰਬਰ ਚੱਲ। ਸੂਟ ਆਪਣੇ ਕੋਲ ਰੈਡੀ ਹੈ ਜੀ, ਕੁਛ ਆਪਣੇ ਕੋਲ ਸੇਲ ਹੋ ਚੁੱਕੇ ਤੇ ਇਹ ਤੁਹਾਡੇ ਨਾਲ ਵੀਡੀਓ ਤਾਈਓ ਸ਼ੇਅਰ ਕੀਤੀ ਸੀ। ਆਪਣੇ ਕੋਲੇ ਸੂਟ ਅਵੇਲੇਬਲ ਮਿਲਣਗੇ, ਜਿਹੜੇ ਤੁਹਾਨੂੰ ਵੀਡੀਓ ਦਿਖਾਈ ਗਈ ਹੈ, ਸਾਰੇ ਸੂਟ ਅਵੇਲੇਬਲ ਮਿਲਣਗੇ ਤੇ ਬਹੁਤ ਹੀ ਪ੍ਰਾਈਜ਼ ਦੇ ਘੱਟ ਪ੍ਰਾਈਜ਼ ਦੇ ਹੈ ਜੀ ਇਹ ਸੂਟ। ਬਹੁਤ ਸਾਰਿਆਂ ਨੂੰ ਪ੍ਰਾਈਜ਼ ਘੱਟ ਹੋਊਗਾ ਜਿਹੜਾ ਇਹਦਾ ਪ੍ਰਾਈਜ਼ ਬਹੁਤ ਘੱਟ ਲਾਤਾ। ਇਹ ਰੱਖੜੀ ਤੱਕ ਤੁਹਾਨੂੰ ਇਹਦਾ ਸਾਰੀਆਂ ਵੀਡੀਓ ਜਿਹੜੀ ਪਾਉਂਦੇ ਆਪਾਂ, ਪ੍ਰਾਈਜ਼ ਘੱਟ ਮਿਲੂਗਾ, ਡਿਸਕਾਊਂਟ ਤੇ ਮਿਲਣਗੇ ਰੱਖੜੀ ਤੱਕ ਸੂਟ ਤੁਹਾਨੂੰ। ਕਿਸੇ ਵੀ ਕਲਰ ਤੇ ਕਿਸੇ ਵੀ ਫੈਬਰਿਕ ਤੇ ਤੁਸੀਂ ਕਸਟਮਾਈਜ਼ ਕਰਵਾ ਸਕਦੇ ਆ। ਜੇ ਤੁਹਾਨੂੰ ਇਹਨਾਂ ਸੂਟਾਂ ਦੇ ਵਿੱਚੋਂ ਕਈ ਸੂਟ ਆਪਣੇ ਕੋਲੇ ਸੇਲ ਹੋ ਚੁੱਕੇ, ਤਾਂ ਉਹਦੇ ਨਾਲ ਦਾ ਤੁਹਾਨੂੰ ਸੇਮ ਸੂਟ ਅਸੀਂ ਤਿਆਰ ਕਰਕੇ ਦੇਵਾਂਗੇ, ਡਿੱਟੋ ਸੂਟ ਤੁਹਾਨੂੰ ਤਿਆਰ ਮਿਲੂਗਾ ਜੀ। ਜਿਹੜਾ ਸੂਟ ਸਾਨੂੰ ਤੁਸੀਂ ਵੀਡੀਓ ਤੇ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਤੇ ਸੈਂਡ ਕਰਦੇ ਆ, ਤੁਹਾਨੂੰ ਜਮਾਂ ਸੇਮ ਸੂਟ ਮਿਲੂਗਾ, ਕੋਈ ਵੀ ਫਰਕ ਨਹੀਂ ਹੋਣਾ, ਕਿਸੇ ਫੈਬਰਿਕ 'ਚ ਨਹੀਂ ਹੋਣਾ। ਤੁਸੀਂ ਫੈਬਰਿਕ ਆਪਦੇ ਚੋਇਸ ਦਾ ਲੈ ਸਕਦੇ ਆ। ਤੁਸੀਂ ਕੋਈ ਵੀ ਫੈਬਰਿਕ ਤੁਸੀਂ ਆਪਦਾ ਤੁਸੀਂ ਦੱਸ ਸਕਦੇ ਹੋ ਕਿਹੜਾ ਤੁਸੀਂ ਯੂਜ਼ ਕਰਨਾ ਚਾਹੁੰਦੇ ਹੋ ਫੈਬਰਿਕ, ਉਹੀ ਆਪਾਂ ਸੂਟ ਲਾ ਤੇ ਲਾਵਾਂਗੇ। ਤੇ ਜਿਹੜੇ ਆਪਣੇ ਕੋਲੇ ਜਿਹੜੇ ਸੂਟ ਬਣ ਕੇ ਤਿਆਰ ਹੋਏ ਆ, ਇਹ ਤੁਹਾਡੇ ਨਾਲ ਆਪਾਂ ਵੀਡੀਓ ਸ਼ੇਅਰ ਕਰਤੀ ਜੀ। ਜੇ ਕਿਸੇ ਵੀ ਕਲਰ ਤੇ ਤੁਸੀਂ ਕਸਟਮਾਈਜ਼ ਕਰਵਾ ਸਕਦੇ ਆ। ਬਹੁਤ ਸੋਹਣੇ ਡਿਜ਼ਾਈਨ, ਨਿਊ ਡਿਜ਼ਾਈਨ ਹੈ ਇਹਦੇ ਹਾਲੇ ਤੱਕ।
ਆਪਣੇ ਕਿਸੇ ਵੀ ਸ਼ੌਪ 'ਤੇ ਤੇ ਕਿਸੇ ਵੀ ਬੁਟੀਕ 'ਤੇ ਹਾਲੇ ਤੱਕ ਆਏ ਨਹੀਂ। ਸਾਰੇ ਸੂਟ ਹੀ ਆਪਾਂ ਨਿਊ ਪਾਏ ਹੋਏ ਆ। ਕੁਛ ਕੁ ਸੂਟ ਆਪਣੇ ਕੋਲ ਜਿਹੜੇ ਪਹਿਲਾਂ ਦੇ ਡਿਜ਼ਾਈਨ ਕੋਈ ਇੱਕ ਦੋ ਹੀ ਹੋਣਗੇ, ਸਾਰੇ ਨਿਊ ਡਿਜ਼ਾਈਨ ਹੀ ਪਾਏ ਆ। ਮੈਂ ਆਪਣੇ ਖੁਦ ਦੇ ਡਿਜ਼ਾਈਨ ਸਾਡੇ ਬਣਾਏ ਹੋਏ ਖੁਦ ਦੇ ਆਪਾਂ ਤੁਹਾਡੇ ਨਾਲ ਸ਼ੇਅਰ ਕਰਤੇ। ਜਿਹੜਾ ਤੁਹਾਨੂੰ ਬਲੂ ਕਲਰ ਦਾ ਸੂਟ ਜੀ ਦਿਖਾ ਰਹੇ ਆ ਫੋਟੋ 'ਤੇ, ਇਹ ਵੀ ਤੁਹਾਨੂੰ ਅਵੇਲੇਬਲ ਮਿਲੂਗਾ ਜੀ। ਇਹ ਵੀ ਆਪਣੇ ਕੋਲ ਤਿਆਰ ਹੈ। ਜਿਹੜਾ ਫਰੋਜੀ ਹੈ ਦੁਪੱਟੇ ਵਾਲਾ, ਇਹ ਵੀ ਤਿਆਰ ਹੈ ਜੀ। ਤੁਹਾਨੂੰ ਕਈ ਸੂਟ ਇਹਦੇ ਵਿੱਚ ਜਿਹੜੇ ਤੁਹਾਨੂੰ ਦਿਖਾ ਰਹੇ ਆ, ਆਪਣੇ ਕੋਲੇ ਤਿਆਰ ਰੈਡੀ ਕੀਤੇ ਹੋਏ। ਤੁਸੀਂ ਇਹਨਾਂ ਤੋਂ ਸਕਰੀਨਸ਼ਾਟ ਲੈ ਕੇ ਸਾਨੂੰ WhatsApp 'ਤੇ ਸੈਂਡ ਕਰ ਸਕਦੇ ਆ। ਸਾਡੇ ਕੋਲੇ ਜਲਦੀ ਜਲਦੀ ਕਈ ਵਾਰੀ ਇੰਨਾ ਟਾਈਮ ਨਹੀਂ ਹੁੰਦਾ ਵੀ ਜਿਹੜਾ ਤੁਹਾਨੂੰ ਅਸੀਂ ਇਹਨਾਂ ਦੇ ਇਕੱਲੇ ਇਕੱਲੇ ਸੂਟ ਦੀ ਡਿਟੇਲ ਦੱਸ ਸਕੀਏ ਜਾਂ ਇਹਨਾਂ ਦਾ ਪ੍ਰਾਈਸ ਦੱਸ ਸਕੀਏ। ਸਾਡੇ ਕੋਲੇ ਜਿਹੜੇ ਸੂਟ ਤੁਹਾਨੂੰ ਦਿਖਾਉਂਦੇ ਆ, ਸਾਡੇ ਉਹੀ ਅਵੇਲੇਬਲ ਹੁੰਦੇ ਆ, ਉਹੀ ਸਾਡਾ ਖੁਦ ਦਾ ਵਰਕ ਕੀਤਾ ਹੁੰਦਾ, ਉਹੀ ਆਪਣੇ ਸੂਟ ਰੈਡੀ ਕੀਤੇ ਹੁੰਦੇ ਆ ਜੀ। ਸਕਰੀਨ ਦੇ ਉੱਪਰ ਆਪਣੇ ਨੰਬਰ ਚੱਲ ਰਹੇ ਆ, ਤੁਸੀਂ ਸਕਰੀਨ 'ਤੇ ਨੰਬਰ ਲੈ ਕੇ ਸੈਂਡ ਕਰ ਸਕਦੇ ਹੋ, ਸਾਰੇ ਡਿਜ਼ਾਈਨ ਤੁਹਾਨੂੰ ਅਵੇਲੇਬਲ ਮਿਲਣਗੇ। ਯੈਲੋ ਕਲਰ ਸੂਟ ਦਿਖਾਇਆ, ਇਹ ਵੀ ਅਵੇਲੇਬਲ ਹੈ ਜੀ। ਸੂਟ ਅਵੇਲੇਬਲ ਆ, ਤੁਹਾਨੂੰ ਜਲਦੀ ਮਿਲ ਜਾਣਗੇ ਜਿਹੜੇ ਆਪਾਂ ਨੂੰ ਬਣਾਉਣੇ।